ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਆਮਲਿਆਂ ਦਾ ਅਚਾਰ। ਆਮਲੇ ਜਿਹੜੇ ਆਪਾਂ ਦੇਖ ਸਕਦੇ ਹੋ ਤੁਸੀਂ ਲਏ ਹੋਏ ਆ, ਬਹੁਤ ਹੀ ਜ਼ਿਆਦਾ ਫਰੈਸ਼ ਆਮਲੇ ਆ ਤੇ ਆਪਣੇ ਜਿਹੜਾ ਖੇਤ ਆਮਲੇ ਦਾ ਪੇੜ ਲੱਗਿਆ ਹੋਇਆ ਉਹਦੇ ਤੋਂ ਆਪਾਂ ਜਿਹੜੇ ਲਏ ਆ। ਸਭ ਤੋਂ ਪਹਿਲਾਂ ਆਪਾਂ ਆਮਲੇ ਤੋੜ ਲਿਆਂਦੇ ਸੀ ਤੇ ਹੁਣ ਇਹਨਾਂ ਨੂੰ ਜਿਹੜਾ ਕਿ ਆਪਾਂ ਬਿਲਕੁਲ ਸਾਫ਼ ਕਰਕੇ ਇੱਧਰ ਇੱਕ ਬਰਤਨ ਦੇ ਵਿੱਚ ਕੱਢਦੇ ਆ। ਇਹਨਾਂ ਦੇ ਜਿੱਦਾਂ ਡੰਡੀਆਂ ਵਗੈਰਾ ਲੱਗੀਆਂ ਹੁੰਦੀਆਂ, ਉਹਨਾਂ ਨੂੰ ਬਿਲਕੁਲ ਤੋੜ ਕੇ ਆਪਾਂ ਸਾਫ਼ ਕਰਦੇ ਆ ਤੇ ਇਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਪਹਿਲਾਂ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇੱਦਾਂ ਹੱਥ ਨਾਲ ਜਾਂ ਚਾਕੂ ਵਗੈਰਾ ਦੀ ਹੈਲਪ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਇਹਨਾਂ ਦੀਆਂ ਜਿਹੜੀਆਂ ਡੰਡੀਆਂ ਵਗੈਰਾ ਲੱਗੀਆਂ ਨੇ, ਇਹਨਾਂ ਨੂੰ ਸਾਫ਼ ਕਰਕੇ ਆਹ ਵਾਲੇ ਬਰਤਨ ਦੇ ਵਿੱਚ ਰੱਖਦੇ ਹਾਂ। ਸਾਫ਼ ਕਰਨ ਤੋਂ ਬਾਅਦ ਆਪਾਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਹਨਾਂ ਨੂੰ ਧੋ ਲਿਆ ਸੀਗਾ, ਦੇਖ ਸਕਦੇ ਹੋ ਤੁਸੀਂ। ਵਾਸ਼ ਕਰਨ ਤੋਂ ਬਾਅਦ ਇੱਧਰ ਆਪਾਂ ਇੱਕ ਬਰਤਨ ਦੇ ਵਿੱਚ ਪਾਣੀ ਲੈ ਲਿਆ ਤੇ ਉਹਨੂੰ ਰੱਖਤਾ ਤੇ ਪਾਣੀ ਆਪਣਾ ਗਰਮ ਹੋ ਚੁੱਕਿਆ ਤੇ ਜਿਹੜੇ ਕੀ ਆ ਔਲੇ ਆਪਾਂ ਇਹਦੇ ਵਿੱਚ ਪਾਵਾਂਗੇ। ਔਲਿਆਂ ਨੂੰ ਆਪਾਂ ਹਲਕਾ ਜਿਹਾ ਉਬਾਲਾਂਗੇ, ਜ਼ਿਆਦਾ ਨਹੀਂ ਉਬਾਲਣੇ। ਜੇ ਆਪਾਂ ਜ਼ਿਆਦਾ ਉਬਾਲ ਲੈਂਦੇ ਔਲੇ, ਫਿਰ ਇਹਨਾਂ ਦਾ ਜਿਹੜਾ ਅਚਾਰ ਆ ਉਹ ਜਲਦੀ ਖਰਾਬ ਹੋ ਜਾਂਦਾ, ਉਹਦੇ ਵਿੱਚ ਉੱਲੀ ਪੈ ਜਾਂਦੀ ਆ ਤੇ ਇਸ ਕਰਕੇ ਆਪਾਂ ਜ਼ਿਆਦਾ ਨਹੀਂ ਉਬਾਲਾਂਗੇ। ਤੇ ਆਪਾਂ ਪਾਤੇ ਆ ਤੇ ਹੁਣ ਆਪਾਂ ਇਹਨਾਂ ਨੂੰ 2-3 ਮਿੰਟ ਇਹਦੇ ਵਿੱਚ ਪਾਣੀ ਦੇ ਵਿੱਚ ਉਬਾਲਾਂਗੇ, ਜ਼ਿਆਦਾ ਟਾਈਮ ਨਹੀਂ ਉਬਾਲਣੇ। ਪਾਣੀ ਆ, ਆਮਲੇ ਆਪਣੇ ਹਲਕਾ ਜਿਹਾ ਬੋਇਲ ਹੋ ਗਏ ਆ ਤੇ ਆਪਾਂ ਹੁਣ ਜਿਹੜਾ ਗੈਸ ਦਾ ਫਲੇਮ ਆ ਬੰਦ ਕਰਦੇ ਆ ਤੇ ਇਹਨਾਂ ਨੂੰ ਕਿਸੇ ਭਾਂਡੇ ਦੇ ਵਿੱਚ ਕੱਢਦੇ ਆ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਆਪਾਂ ਧੁੱਪੇ ਰੱਖਾਂਗੇ। ਹੁਣ ਮਦਦ ਨਾਲ ਆਪਾਂ ਬਰਤਨ ਨੂੰ ਚੁੱਕ ਕੇ ਇੱਦਾਂ ਜਿਹੜੇ ਔਲੇ ਆਪਾਂ ਕਿਸੇ ਖੁੱਲ੍ਹੇ ਭਾਂਡੇ ਦੇ ਵਿੱਚ, ਜਾਲੀਦਾਰ ਭਾਂਡੇ ਦੇ ਵਿੱਚ ਕੱਢ ਲੈਣੇ ਆ। ਦੇਖ ਸਕਦੇ ਹੋ ਤੁਸੀਂ, ਆਮਲੇ ਆਪਾਂ ਬਿਲਕੁਲ ਹਲਕੇ ਜਿਹੇ ਬੋਇਲ ਕੀਤੇ ਆ, ਇੱਦਾਂ ਆਪਾਂ ਜ਼ਿਆਦਾ ਨਹੀਂ ਕੀਤੇ ਗੇ। ਤੁਸੀਂ ਆਪਾਂ ਇਹ ਬਰਤਨ ਦੇ ਵਿੱਚ ਕੱਢ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਉੱਪਰੋਂ ਜਾਲੀ ਦੇ ਨਾਲ ਕਵਰ ਕਰ ਦਾਂਗੇ ਤੇ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਧੁੱਪ ਦੇ ਵਿੱਚ ਰੱਖ ਦਿਆਂਗੇ। ਇਹਨਾਂ ਨੂੰ ਕਵਰ ਕਰਕੇ ਆਪਾਂ ਇਸ ਲਈ ਰੱਖਿਆ ਕਿਉਂਕਿ ਕੋਈ ਮੱਖੀ ਮੱਛਰ ਇਹਨਾਂ ਦੇ ਵਿੱਚ ਨਾ ਐਂਟਰ ਹੋ ਸਕੇ। ਅੱਧਾ ਘੰਟਾ ਧੁੱਪੇ ਰੱਖਣ ਬਾਅਦ ਆਪਣੇ ਔਲੇ ਜਿਹੜੇ ਬਿਲਕੁਲ ਡਰਾਈ ਹੋ ਚੁੱਕੇ ਆ, ਇਹਨਾਂ ਦਾ ਕਲਰ ਵੀ ਥੋੜ੍ਹਾ ਚੇਂਜ ਹੋ ਗਿਆ। ਤੇ ਇੱਧਰ ਜਿਹੜਾ ਕਿ ਆਪਾਂ ਪੈਨ ਰੱਖਿਆ ਹੋਇਆ ਹੈਗਾ ਤੇ ਪੈਨ ਦੇ ਵਿੱਚ ਆਪਾਂ ਐਡ ਕਰਾਂਗੇ ਸਰ੍ਹੋਂ ਦਾ ਤੇਲ। ਪੈਨ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਜਿਹੜਾ ਕੀ ਆ ਐਡ ਕਰਾਂਗੇ। ਇਹ ਤੁਸੀਂ ਔਲਿਆਂ ਦੀ ਕੁਆਂਟਿਟੀ ਦੇ ਹਿਸਾਬ ਨਾਲ ਕਰ ਸਕਦੇ ਹੋ ਜਿੰਨੇ ਕੁ ਆਪਣੇ ਔਲੇ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕੀ ਆ ਔਲੇ ਪਾਵਾਂਗੇ ਤੇ ਇਹਨਾਂ ਨੂੰ ਫਰਾਈ ਕਰਾਂਗੇ। ਤੇ ਵੀ ਆਪਾਂ ਜ਼ਿਆਦਾ ਟਾਈਮ ਨਹੀਂ ਇਹਨਾਂ ਨੂੰ ਫਰਾਈ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਆਪਾਂ ਇਹਨਾਂ ਨੂੰ ਹਲਕਾ ਹਲਕਾ ਹਿਲਾਵਾਂਗੇ।
ਆਪਾਂ 1 ਤੋਂ 1.5 ਕੁ ਮਿੰਟ ਜਿਹੜੇ ਕੀ ਆ ਆਇਲ ਦੇ ਵਿੱਚ ਫਰਾਈ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਸੌਂਫ, ਮੇਥੀ ਤੇ ਕਲੌਂਜੀ, ਜਿਹੜੇ ਕਿ ਸੁੱਕੇ ਮਸਾਲੇ ਹੁੰਦੇ ਆ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ। ਗੈਸ ਦਾ ਜਿਹੜਾ ਫਲੇਮ ਆ ਉਹ ਆਪਾਂ ਬਿਲਕੁਲ ਲੋ ਕੀਤਾ ਹੋਇਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਨੂਣ, ਮਿਰਚ ਤੇ ਹਲਦੀ ਐਡ ਕਰਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਹਿਲਾ ਕੇ ਮਿਕਸ ਕਰ ਦਿਆਂਗੇ। ਹਿਲਾਈ ਜਾਣਾ ਇਹਨੂੰ ਹਲਕਾ ਹਲਕਾ ਤੇ ਮਸਾਲੇ ਜਿਹੜੇ ਕੀ ਆ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਉਹ ਦੇਖ ਸਕਦੇ ਹੋ ਤੁਸੀਂ, ਬਣ ਕੇ ਰੈਡੀ ਆ। ਬਿਲਕੁਲ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਡਿਲੀਸ਼ੀਅਸ ਲੱਗ ਰਿਹਾ। ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਹਾਂਜੀ, ਬਰਤਨ ਦੇ ਵਿੱਚ ਕੱਢ ਕੇ ਰੱਖ ਸਕਦੇ ਹਾਂ। ਇਹਨੂੰ ਆਪਾਂ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਇਹ ਖਰਾਬ ਨਹੀਂ ਹੋਊਗਾ ਬਿਲਕੁਲ ਵੀ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.